ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਡਾਕਟਰ ਕੁਲਬੀਰ ਕੌਰ। ਅੱਜ ਆਪਾਂ ਖਾਲਸੇ ਦੀ ਜਨਮ ਭੂਮੀ ਬਾਰੇ ਗੱਲ ਕਰਾਂਗੇ। ਕੀ ਤੁਸੀਂ ਜਾਣਦੇ ਹੋ ਕਿ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਘਟਨਾ ਖਾਲਸਾ ਪੰਥ ਦੀ ਸਿਰਜਣਾ ਕਿੱਥੇ ਹੋਈ ਸੀ? ਸਿੱਖਇਤਿਹਾਸ ਦੀ ਧਰਤੀ ਅਨੰਦਪੁਰਸਾਹਿਬ, ਜਿੱਥੇ ਗੁਰੂ ਸਾਹਿਬਾਂ ਨੇ ਖਾਲਸੇ ਦੀ ਨੀਂਹ ਰੱਖੀ ਸੀ। ਅਨੰਦਪੁਰਸਾਹਿਬ ਸਿਰਫ ਇੱਕ ਥਾਂ ਨਹੀਂ, ਸਿੱਖੀ ਦੇ ਅਸਲ ਜੋਸ਼, ਬਲੀਦਾਨ ਅਤੇ ਵਿਸ਼ਵਾਸ ਦੀ ਧਰਤੀ ਹੈ। ਆਓ ਚੱਲੀਏ ਉਸ ਧਰਤੀ ਵੱਲ ਜੋ ਸਦਾ ਆਨੰਦ ਨਾਲ ਭਰਪੂਰ ਰਹੀ ਹੈ। ਅਨੰਦਪੁਰਸਾਹਿਬ, ਇਹ ਨਾਮ ਜਦੋਂ ਵੀ ਆਪਣੇ ਕੰਨੀਂ ਪੈਂਦਾ ਜਾਂ ਜਦੋਂ ਵੀ ਆਪਾਂ ਅਨੰਦਪੁਰਸਾਹਿਬ ਦੀ ਧਰਤੀ ਤੇ ਜਾਂਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਇੱਕੋ ਹੀ ਗੱਲ ਆਉਂਦੀ ਹੈ ਕਿ ਗੁਰੂ ਸਾਹਿਬਾਂ ਵੇਲੇ ਕਿਹੋ ਜਿਹਾ ਹੋਊਗਾ ਅਨੰਦਪੁਰਸਾਹਿਬ, ਕਿੰਨੇ ਕੁ ਉੱਥੇ ਲੋਕ ਵੱਸਦੇ ਸੀ, ਗੁਰੂ ਸਾਹਿਬ ਕਿੱਥੇ ਰਹਿੰਦੇ ਸੀ, ਕਿਵੇਂ ਅਤੇ ਕਿੱਥੇ-ਕਿੱਥੇ ਕਿਲ੍ਹੇ ਉਸਾਰੇ ਗਏ। ਅੱਜ ਆਪਾਂ ਤੁਹਾਨੂੰ ਗੁਰੂ ਸਾਹਿਬਾਂ ਵੇਲੇ ਦੇ ਅਨੰਦਪੁਰ 'ਚ ਲੈ ਕੇ ਜਾਵਾਂਗੇ, ਜਦੋਂ GuruGobindSinghJi ਦਾ ਪਰਿਵਾਰ ਅਨੰਦਪੁਰ 'ਚ ਰਹਿੰਦਾ ਸੀ। ਸੋਚੋ ਕਿਹੋ ਜਿਹਾ ਹੋਊਗਾ ਉਹ ਮਾਹੌਲ। ਹਰ ਸਿੱਖ ਦੀ ਇਹ ਦਿਲੀ ਇੱਛਾ ਹੈ ਕਿ ਮੈਂ ਉਸ ਮਾਹੌਲ ਨੂੰ ਵੇਖਾਂ, ਉਹਦੀ ਖੁਸ਼ੀ ਨੂੰ ਮਾਣਾਂ, ਕਿਉਂਕਿ ਅਨੰਦਪੁਰਸਾਹਿਬ ਸਾਡਾ ਆਪਣਾ ਘਰ ਹੈ, ਖਾਲਸੇ ਦੀ ਜਨਮ ਭੂਮੀ ਹੈ। ਸਾਡੇ ਆਪਣੇ ਘਰ ਦਾ ਇਤਿਹਾਸ ਹਰ ਸਿੱਖ ਨੂੰ, ਪੰਜਾਬ ਦੇ ਹਰ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਹੁਣ ਜੇ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਆਪਾਂ ਸਭ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਨਗਰ ਵਸਾਇਆ ਸੀ, ਜਿਸ ਦਾ ਨਾਮ ਸੀ ChakNanaki. ਜ਼ਿਆਦਾਤਰ ਇਹ ਕਹਿ ਦਿੱਤਾ ਜਾਂਦਾ ਹੈ ਕਿ GuruGobindSinghJi ਨੇ ChakNanaki ਦਾ ਨਾਮ ਬਦਲ ਕੇ ਅਨੰਦਪੁਰ ਰੱਖ ਦਿੱਤਾ, ਪਰ ਇੱਦਾਂ ਨਹੀਂ ਸੀ। ChakNanaki ਤਿੰਨ ਪਿੰਡਾਂ ਦੀ ਜ਼ਮੀਨ ਤੇ ਵਸਾਇਆ ਗਿਆ ਸੀ, ਮੀਆਂਪੁਰ, ਲੋਧੀਪੁਰ ਤੇ ਸਹੌਟਾ। ਹੁਣ ਜਿਹੜਾ ਅਨੰਦਪੁਰਸਾਹਿਬ ਆ, ਉਦੋਂ ਬਹੁਤ ਛੋਟਾ ਸੀ। ChakNanaki ਸੋਲਾਂ ਸੌ ਪੈਂਹਠ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਸੀ ਤੇ GuruGobindSinghJi ਨੇ ਆ ਕੇ ਸੋਲਾਂ ਸੌ ਉਨਾਨਵੇਂ 'ਚ ਫਿਰ ਅਨੰਦਪੁਰਸਾਹਿਬ ਵਸਾਇਆ, ਯਾਨੀ ਕਿ ChakNanaki ਦੇ ਬਿਲਕੁਲ ਨਾਲ ਹੀ ਅਨੰਦਪੁਰ ਵਸਾਇਆ। ChakNanaki ਨੂੰ ਵੀ ਵਿੱਚ ਹੀ ਰਲਾ ਲਿਆ ਗਿਆ ਸੀ। ਇਹ ਆਪਾਂ ਨੂੰ ਕਿੱਥੋਂ ਪਤਾ ਚੱਲਦਾ ਹੈ? GuruGobindSinghJi ਦੀ ਖੁਦ ਦੀ ਬਾਣੀ ਹੈ, ਉਸ ਦੇ ਵਿੱਚ ਉਹ ਇਸ ਚੀਜ਼ ਦਾ ਜ਼ਿਕਰ ਕਰਦੇ ਨੇ। ਜੁੱਧ ਜੀਤ ਆਏ ਜਬੇ ਟਿਕੇ ਨਾ ਤਿੰਨ ਪੁਰ ਪਾਉ, ਕਹਿਲੂਰ ਮੈਂ ਬਾਂਧਿਓ ਆਨ ਅਨੰਦਪੁਰ ਗਾਉਂ। ਯਾਨੀ ਕਿ ਗੁਰੂ ਗੋਬਿੰਦ ਸਿੰਘ ਕਹਿ ਰਹੇ ਨੇ ਕਿ ਯੁੱਧ ਜਿੱਤ ਕੇ ਅਸੀਂ ਆਏ ਤੇ ਆ ਕੇ ਕਹਿਲੂਰ 'ਚ ਅਨੰਦਪੁਰ ਪਿੰਡ ਵਸਾਇਆ। ਹੁਣ ਕਹਿਲੂਰ ਕੀ ਸੀ, ਇਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਗੁਰੂਗੋਬਿੰਦਸਿੰਘਜੀ ਨੇ ਫਿਰ ਜਦੋਂ ਅਨੰਦਪੁਰ ਵਸਾਇਆ, ਉਸ ਤੋਂ ਬਾਅਦ ਕੀ ਕੀਤਾ? ਸੋਲਾਂ ਸੌ ਉਨਾਨਵੇਂ 'ਚ ਅਨੰਦਪੁਰ ਵਸਾਇਆ, ਦਸ ਸਾਲ ਬਾਅਦ ਫਿਰ ਖਾਲਸਾ ਪ੍ਰਗਟ ਕੀਤਾ। ਉਹ ਦਸ ਸਾਲਾਂ 'ਚ ਕੀ ਕੀਤਾ, ਕਿਹੋ ਜਿਹਾ ਮਾਹੌਲ ਸੀ ਉਦੋਂ, ਕਿਵੇਂ ਫਿਰ ਕਿਲ੍ਹੇ ਉਸਾਰੇ ਗਏ, ਸਭ ਤੋਂ ਪਹਿਲਾਂ ਕਿਹੜਾ ਕਿਲ੍ਹਾ ਉਸਾਰਿਆ ਗਿਆ ਸੀ, ਕਿਹੜੇ ਕਿਲ੍ਹੇ ਦੀ ਕੀ ਖਾਸੀਅਤ ਸੀ, ਕਿਹੜਾ ਕਿਲ੍ਹਾ ਸਭ ਤੋਂ ਜ਼ਿਆਦਾ ਮਜ਼ਬੂਤ ਸੀ, ਕਿਹੜੇ ਕਿਲ੍ਹੇ 'ਚ ਗੁਰੂਗੋਬਿੰਦਸਿੰਘਜੀ ਜ਼ਿਆਦਾ ਰਹਿੰਦੇ ਸੀ, ਅਨੰਦਪੁਰ ਹੀ ਕਿਉਂ ਚੁਣਿਆ ਗਿਆ ਗੁਰੂ ਤੇਗ ਬਹਾਦਰ ਜੀ ਦੁਆਰਾ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਹੁਣ ਜੇ ਆਪਾਂ ਦੇਖੀਏ ਕਿ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਕਿੱਥੇ ਰਹਿੰਦੇ ਸੀ, ਗੁਰੂ ਤੇਗ ਬਹਾਦਰ ਜੀ ਦੀ ਜੋ ਆਪਾਂ ਜ਼ਿੰਦਗੀ ਦੇਖੀਏ, ਗੁਰੂ ਬਣਨ ਤੋਂ ਪਹਿਲਾਂ ਵੀ ਉਹ ਕਿਸੇ ਇੱਕ ਥਾਂ ਤੇ ਨਹੀਂ ਰਹੇ। ਬਕਾਲੇ ਵੀ ਰਹੇ ਉਹ, ਕੀਰਤਪੁਰ ਸਾਹਿਬ ਵੀ ਰਹੇ ਤੇ ਜ਼ਿਆਦਾ ਉਹ ਰਹੇ ਨੇ ਪੂਰਬ 'ਚ। ਫਿਰ ਉਹ ਪਟਨਾ, ਆਗਰਾ ਇਹ ਇਲਾਕਿਆਂ 'ਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਕਿਉਂ ਨਹੀਂ ਵਸੇ? ਉਹਨਾਂ ਨੇ ਆ ਕੇ ਇੱਕ ਨਵਾਂ ਨਗਰ ਕਿਉਂ ਵਸਾਇਆ? ਇਸ ਦੇ ਪਿੱਛੇ ਵੀ ਕਾਰਨ ਆ, ਜਿਹੜਾ ਸਭ ਤੋਂ ਵੱਡਾ ਕਾਰਨ ਦੇਖਿਆ ਜਾਂਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਆਪਣੇ ਲੋਕ ਸੀ ਆਸੇ-ਪਾਸੇ ਦੇ, ਉਹ ਬੜੀਆਂ ਮਾੜੀਆਂ ਨੀਤਾਂ ਵਾਲੇ ਸੀ, ਜਿਹੜੇ ਗੁਰਗੱਦੀ ਹਥਿਆਉਣਾ ਚਾਹੁੰਦੇ ਸੀ। ਸਭ ਤੋਂ ਪਹਿਲਾ ਨਾਮ ਸੀ ਧੀਰਮੱਲ, ਜਿਸ ਨੂੰ ਗੱਦੀ ਦਾ ਇੰਨਾ ਲਾਲਚ ਸੀ ਕਿ ਉਸਨੇ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਬਕਾਲੇ ਵਿਖੇ ਗੋਲੀ ਵੀ ਚਲਵਾ ਦਿੱਤੀ ਸੀ। ਦੂਸਰੇ ਸੀ ਪ੍ਰਿਥੀ ਚੰਦ ਦੇ ਅੱਗੇ ਵਾਰਸ ਹਰਜੀ ਹੋਣੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅੰਮ੍ਰਿਤਸਰ ਸਾਹਿਬ ਗਏ ਨੇ ਦਰਬਾਰ ਸਾਹਿਬ, ਤਾਂ ਅੰਦਰੋਂ ਉਸਨੇ ਦਰਵਾਜ਼ੇ ਲਾ ਲਏ ਸੀ, ਅੰਦਰ ਵੜਨ ਨਹੀਂ ਦਿੱਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਤੀਸਰਾ ਸੀ ਰਾਮ ਰਾਏ। ਇਹ ਤਿੰਨਾਂ ਦੀ ਤਿੱਕੜੀ ਸੀ ਜਿਹੜੀ ਮਗਰ ਪਈ ਹੋਈ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿ ਕਿਸੇ ਤਰ੍ਹਾਂ ਅਸੀਂ ਗੁਰਗੱਦੀ ਨੂੰ ਹਥਿਆ ਲਈਏ। ਨਿੱਤ ਨਵੀਆਂ-ਨਵੀਆਂ ਚਾਲਾਂ ਚੱਲਦੇ ਰਹਿੰਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਇੱਕ ਐਸੇ ਸਥਾਨ ਦੀ ਭਾਲ 'ਚ ਸੀ ਜਿੱਥੇ ਉਹ ਸਿੱਖੀ ਦਾ ਪ੍ਰਚਾਰ ਬੜੇ ਹੀ ਸ਼ਾਂਤੀ ਨਾਲ ਕਰ ਸਕਣ, ਇਹਨਾਂ ਦੇ ਰੌਲੇ ਝਗੜਿਆਂ ਤੋਂ ਦੂਰ ਜਾ ਸਕਣ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਜਗ੍ਹਾ ਚੁਣੀ ਧਮਤਾਨ, ਜਿਸ ਨੂੰ ਉਦੋਂ ਕਹਿੰਦੇ ਸੀ ਬਾਂਗਰ ਦੇਸ਼, ਹੁਣ ਜਿਹੜਾ ਜੀਂਦ ਹਰਿਆਣੇ 'ਚ ਪੈਂਦਾ ਹੈ। ਸੋਲਾਂ ਸੌ ਚੌਂਹਠ ਪੈਂਹਠ ਦੇ ਨਜ਼ਦੀਕ ਫਿਰ ਗੁਰੂ ਤੇਗ ਬਹਾਦਰ ਸਾਹਿਬ ਪੂਰਬ ਤੋਂ ਵਾਪਸ ਆਉਂਦੇ ਨੇ। ਜਿਵੇਂ ਉਹ ਕੀਰਤਪੁਰ ਸਾਹਿਬ ਪਹੁੰਚੇ ਸੋਲਾਂ ਸੌ ਪੈਂਹਠ 'ਚ, ਤਾਂ ਕਹਿਲੂਰ ਦੀ ਰਾਣੀ ਚੰਪਾ ਦਾ ਵਜ਼ੀਰ ਆਉਂਦਾ ਹੈ।
ਉਹ ਆ ਕੇ ਬੇਨਤੀ ਕਰਦਾ ਹੈ ਕਿ ਚੰਪਾ ਰਾਣੀ ਨੇ ਤੁਹਾਨੂੰ ਨਿਯੋਤਾ ਭੇਜਿਆ ਹੈ ਕਿ ਕਹਿਲੂਰ ਦੇ ਰਾਜੇ ਰਾਜਾ ਦੀਪ ਚੰਦ ਦੀ ਮੌਤ ਹੋ ਗਈ ਹੈ, ਉਸ ਦੀ ਸਤਾਰ੍ਹਵੀਂ ਤੇ ਤੁਹਾਨੂੰ ਆਉਣ ਦਾ ਨਿਯੋਤਾ ਹੈ। ਹੁਣ ਕਹਿਲੂਰ ਕੀ ਸੀ, ਪਹਿਲਾਂ ਇਹ ਦੇਖ ਲੈਂਦੇ ਹਾਂ ਕਿ ਜਿੱਥੇ ਹੁਣ ਅਨੰਦਪੁਰ ਸਾਹਿਬ ਆ, ਉਦੋਂ ਇੱਥੇ ਜੰਗਲ, ਪਹਾੜੀਆਂ, ਨਦੀਆਂ, ਨਾਲੇ ਹੀ ਹੁੰਦੇ ਸੀ। ਜਿਹੜੇ ਰਿਆਸਤ ਦੇ ਵਿੱਚ ਇਹ ਆਉਂਦਾ ਸੀ ਉਹ ਸੀ ਕਹਿਲੂਰ। ਕਹਿਲੂਰ ਰਿਆਸਤ ਸੀ ਬਿਲਾਸਪੁਰ ਦੇ ਰਾਜੇ ਦੀ ਤੇ ਬਿਲਾਸਪੁਰ ਦੀ ਰਾਣੀ ਸੀ ਰਾਣੀ ਚੰਪਾ। ਰਾਣੀ ਚੰਪਾ ਸੀ ਦੀਪ ਚੰਦ ਰਾਜੇ ਦੇ ਘਰ ਵਾਲੀ। ਦੀਪ ਚੰਦ ਕੌਣ ਸੀ? ਦੀਪ ਚੰਦ ਸੀ ਕਲਿਆਣ ਚੰਦ ਦਾ ਪੋਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਬਵੰਜਾ ਰਾਜੇ ਛਡਾਏ ਸੀ, ਉਹਨਾਂ ਚੋਂ ਇੱਕ ਸੀ ਕਲਿਆਣ ਚੰਦ, ਯਾਨੀ ਕਿ ਗੁਰੂ ਘਰ ਦਾ ਅਹਿਸਾਨ ਸੀ ਇਹਨਾਂ ਦੇ ਸਿਰ ਤੇ। ਗੁਰੂ ਘਰ ਦੀ ਇਹ ਬਹੁਤ ਇੱਜ਼ਤ ਕਰਦੇ ਸੀ। ਤਾਂ ਰਾਣੀ ਚੰਪਾ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਲੂਰ ਜਾਂਦੇ ਨੇ ਰਾਜਾ ਦੀਪ ਸਿੰਘ ਦੀ ਸਤਾਰ੍ਹਵੀਂ ਤੇ। ਉੱਥੋਂ ਜਦੋਂ ਆਉਣ ਲੱਗਦੇ ਨੇ ਤਾਂ ਰਾਣੀ ਚੰਪਾ ਨੂੰ ਇਹ ਪਤਾ ਲੱਗਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਛੱਡ ਰਹੇ ਨੇ ਹਮੇਸ਼ਾ ਲਈ। ਕੀਰਤਪੁਰ ਛੱਡ ਕੇ ਦੂਰ ਧਮਤਾਨ ਬਾਂਗਰ ਦੇਸ਼ 'ਚ ਡੇਰੇ ਲਾ ਰਹੇ ਨੇ। ਤਾਂ ਰਾਣੀ ਚੰਪਾ ਫਿਰ ਉੱਥੇ ਆ ਕੇ ਹੱਥ ਜੋੜਦੀ ਆ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਕਿ ਤੁਸੀਂ ਸਾਡੀ ਰਿਆਸਤ ਨੂੰ ਛੱਡ ਕੇ ਨਾ ਜਾਓ, ਤੁਸੀਂ ਇੱਥੇ ਹੀ ਰੁਕੋ। ਤੁਸੀਂ ਜਿਹੜੀ ਵੀ ਸਾਡੀ ਰਿਆਸਤ 'ਚ ਜਗ੍ਹਾ ਚੁਣੋਗੇ, ਜੋ ਵੀ ਤੁਹਾਨੂੰ ਠੀਕ ਲੱਗਦੀ ਆ, ਜਿੱਥੇ ਤੁਸੀਂ ਨਗਰ ਵਸਾਉਣਾ ਚਾਹੁੰਦੇ ਹੋ, ਉੱਥੇ ਹੀ ਤੁਸੀਂ ਵਸਾ ਸਕਦੇ ਹੋ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਧਮਤਾਨ ਪਿੰਡ 'ਚ ਪਹਿਲਾਂ ਹੀ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਕਿਉਂਕਿ ਉਦੋਂ ਤੱਕ ਉੱਥੇ ਨਗਰ ਵਸਾਉਣ ਦਾ ਫੈਸਲਾ ਹੋ ਚੁੱਕਿਆ ਸੀ। ਉੱਥੋਂ ਦੀ ਸੰਗਤ ਨੇ ਖੂਹ ਵੀ ਲਵਾਤਾ ਤੇ ਉੱਥੇ ਧਰਮਸ਼ਾਲਾ ਵੀ ਬਣਾ ਦਿੱਤੀ ਸੀ। ਪਰ ਫਿਰ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਯਾਨੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਬੀਬੀ ਨਾਨਕੀ ਅੱਗੇ ਮਿੰਨਤਾਂ ਤਰਲੇ ਕੀਤੇ। ਫਿਰ ਬੀਬੀ ਨਾਨਕੀ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਸਾਹਿਬ ਰਾਣੀ ਚੰਪਾ ਦੀ ਹੀ ਰਿਆਸਤ 'ਚ ਇੱਕ ਨਗਰ ਵਸਾਉਣ ਲਈ ਮੰਨ ਗਏ। ਹੁਣ ਅਨੰਦਪੁਰ ਸਾਹਿਬ ਜਿੱਥੇ ਹੈ, ਇਸ ਨਗਰ ਦੀ ਚੋਣ ਕਿਉਂ ਹੋਈ? ਇਸ ਦੇ ਪਿੱਛੇ ਇੱਕ ਕਾਰਨ ਸੀ। ਗੁਰੂ ਤੇਗ ਬਹਾਦਰ ਸਾਹਿਬ ਦਾ ਬਹੁਤ ਖੂਬਸੂਰਤ ਇਲਾਕਾ ਸੀ। ਇਹ ਦੋ ਕਾਰਨਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜਗ੍ਹਾ ਚੁਣੀ। ਇੱਕ ਤਾਂ ਬਹੁਤ ਸ਼ਾਂਤੀ ਸੀ ਉੱਥੇ, ਦੂਸਰਾ ਉਹ ਬਹੁਤ ਸੁਰੱਖਿਅਤ ਜਗ੍ਹਾ ਸੀ। ਜਿਵੇਂ ਹੁਣ ChakNanaki ਦੀ ਜਿਹੜੀ ਜਗ੍ਹਾ ਸੀ, ਉਹਦੇ ਦੋ ਪਾਸੇ ਚਰਨ ਗੰਗਾ ਵਗਦੀ ਸੀ, ਇੱਕ ਪਾਸੇ ਉੱਚਾ ਪਹਾੜ ਸੀ, ਇੱਕ ਪਾਸੇ ਸਤਲੁਜ ਦਰਿਆ ਵਗਦਾ ਸੀ, ਇੱਕ ਪਾਸੇ ਸੰਘਣੇ ਜੰਗਲ ਸੀ, ਯਾਨੀ ਕਿ ਚਾਰਾਂ ਪਾਸਿਆਂ ਤੋਂ ਸੁਰੱਖਿਅਤ ਸੀ ਉਹ ਜਗ੍ਹਾ।
ਕਿਉਂਕਿ ਆਪਣੇ ਪਿਤਾ ਨਾਲ ਉਹ ਜੰਗਾਂ 'ਚ ਹਿੱਸਾ ਲੈਂਦੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ। ਇਸ ਕਰਕੇ ਉਹਨਾਂ ਨੂੰ ਪਤਾ ਸੀ ਕਿ ਇੱਕ ਜਗ੍ਹਾ ਦਾ ਸੇਫ ਹੋਣਾ ਕਿੰਨਾ ਅਹਿਮ ਹੈ। ਮੁਗਲਾਂ ਨਾਲ ਸਬੰਧਾਂ ਬਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੁਗਲ ਕਦੋਂ ਵੀ ਕੁਝ ਵੀ ਕਰ ਸਕਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਸੁਰੱਖਿਅਤ ਜਗ੍ਹਾ ਚੁਣੀ, ਬਹੁਤ ਸ਼ਾਂਤ ਜਗ੍ਹਾ। ਗੁਰੂ ਤੇਗ ਬਹਾਦਰ ਜੀ ਦੀ ਇੱਕ ਸ਼ਰਤ ਸੀ ਕਿ ਅਸੀਂ ਨਗਰ ਜ਼ਰੂਰ ਵਸਾ ਲਾਂਗੇ, ਪਰ ਅਸੀਂ ਫ੍ਰੀ 'ਚ ਜ਼ਮੀਨ ਨਹੀਂ ਲੈਣੀ, ਅਸੀਂ ਉਸ ਦਾ ਮੁੱਲ ਤਾਰਾਂਗੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਜਗ੍ਹਾ ਚੁਣੀ, ਉਸ 'ਚ ਤਿੰਨ ਪਿੰਡਾਂ ਦੀ ਜ਼ਮੀਨ ਸੀ, ਇੱਕ ਲੋਧੀਪੁਰ, ਇੱਕ ਮੀਆਂਪੁਰ ਤੇ ਇੱਕ ਸਹੌਟਾ। ਇਹ ਤਿੰਨ ਪਿੰਡਾਂ ਦੀ ਜ਼ਮੀਨ ਦਾ ਫਿਰ ਮੁੱਲ ਤਾਰਿਆ ਰਾਣੀ ਚੰਪਾ ਨੂੰ ਤੇ ਚੱਕ ਨਾਨਕੀ ਦੀ ਮੋੜੀ ਗੱਡੀ ਗਈ। ਫਿਰ ਉੱਥੇ ਸੋਲਾਂ ਸੌ ਪੈਂਹਠ ਵਿੱਚ ਭਾਈ ਗੁਰਦਿੱਤਾ ਜੀ ਨੇ ਮੋੜੀ ਗੱਡੀ ਸੀ। ਜਿਸ ਜਗ੍ਹਾ ਤੇ ਮੋੜੀ ਗੱਡੀ ਗਈ ਸੀ, ਉਸ ਜਗ੍ਹਾ ਤੇ ਹੀ ਚੱਕ ਨਾਨਕੀ ਦੀ ਪਹਿਲੀ ਇਮਾਰਤ ਬਣੀ। ਉਹ ਪਹਿਲੀ ਇਮਾਰਤ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣਾ ਘਰ ਸੀ, ਜਿਸ ਨੂੰ ਗੁਰੂ ਕੇ ਮਹਿਲ ਕਿਹਾ ਜਾਂਦਾ। ਹੁਣ ਵੀ ਜਦੋਂ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਓ ਤਾਂ ਉੱਥੇ ਗੁਰਦੁਆਰਾ ਹੈ ਗੁਰੂ ਕੇ ਮਹਿਲ। ਉੱਥੇ ਹੀ ਗੁਰੂ ਸਾਹਿਬ ਦਾ ਪਰਿਵਾਰ ਰਹਿੰਦਾ ਸੀ। ਉਹ ਪਹਿਲੀ ਇਮਾਰਤ ਸੀ ਚੱਕ ਨਾਨਕੀ ਦੀ। ਉਦੋਂ ਚੱਕਨਾਨਕੀ ਕਿੰਨਾ ਕੁ ਵੱਡਾ ਸੀ, ਇਹ ਹੁਣ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਹੁਣ ਅਨੰਦਪੁਰਸਾਹਿਬ ਬਹੁਤ ਇੱਕ ਵਿਸ਼ਾਲ ਨਗਰ ਹੈ। ਉਦੋਂ ਕਿੰਨਾ ਕੁ ਵੱਡਾ ਸੀ ਚੱਕਨਾਨਕੀ? ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਾਂ ਸੀਸਗੰਜ ਸਾਹਿਬ ਗੁਰਦੁਆਰੇ ਵੱਲ ਨੂੰ ਜਾਂਦੇ ਹਾਂ, ਜਿੱਥੇ ਇੱਕ ਢਲਾਣ ਆ, ਕੇਸਗੜ੍ਹ ਸਾਹਿਬ ਉਦੋਂ ਇੱਕ ਵੱਡੀ ਪਹਾੜੀ ਸੀ, ਉਹਦੇ ਨਾਲ ਜਿੱਥੇ ਹੁਣ ਸੀਸਗੰਜ ਸਾਹਿਬ ਗੁਰਦੁਆਰਾ ਤੇ ਉੱਥੋਂ ਚਰਨ ਗੰਗਾ ਤੱਕ ਦੇ ਥੱਲੇ ਵਾਲੇ ਚੌਂਕ ਤੱਕ ਉਹਨਾਂ ਕੋ ਸੀ ਸਿਰਫ ਚੱਕਨਾਨਕੀ ਨਗਰ। ਚੱਕਨਾਨਕੀ ਵਸਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਸਿਰਫ ਤਿੰਨ ਮਹੀਨੇ ਉਸ ਨਗਰ 'ਚ ਰੁਕੇ। ਤਿੰਨ ਮਹੀਨਿਆਂ ਬਾਅਦ ਉਹ ਪੂਰਬ ਦੀ ਯਾਤਰਾ ਤੇ ਫਿਰ ਚਲੇ ਗਏ ਤੇ ਉਸੇ ਹੀ ਯਾਤਰਾ, ਉਸੇ ਹੀ ਪ੍ਰਚਾਰ ਦੌਰਾਨ ਗੁਰੂਗੋਬਿੰਦਸਿੰਘਜੀ ਦਾ ਪਟਨਾ ਸਾਹਿਬ ਵਿਖੇ ਜਨਮ ਹੋਇਆ। ਤੇ ਗੁਰੂਗੋਬਿੰਦਸਿੰਘਜੀ ਦੀ ਜਦੋਂ ਉਮਰ ਤਕਰੀਬਨ ਛੇ ਸਾਲ ਸੀ, ਉਦੋਂ ਫਿਰ ਗੁਰੂਗੋਬਿੰਦਸਿੰਘਜੀ ਪਹਿਲੀ ਵਾਰ ਚੱਕ ਨਾਨਕੀ ਨਗਰ 'ਚ ਆਪਣੇ ਚਰਨ ਪਾਉਂਦੇ ਨੇ। ਥੋੜ੍ਹੇ ਸਾਲਾਂ ਦੇ ਅੰਦਰ ਹੀ ਫਿਰ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦ ਲੈ ਕੇ ਆਉਂਦੇ ਆ। ਜਿਸ ਜਗ੍ਹਾ ਤੇ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ, ਉਸ ਜਗ੍ਹਾ ਤੇ ਹੁਣ ਗੁਰਦੁਆਰਾ ਮੰਜੀ ਸਾਹਿਬ ਹੈ।
ਤਿਲਕ ਜੰਜੂ ਦੀ ਰਾਖੀ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ। ਭਾਈ ਜੈਤਾ ਜੀ ਫਿਰ ਸੀਸ ਲੈ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਜਿਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਹੈ। ਸੰਸਕਾਰ ਵਾਲੀ ਜਗ੍ਹਾ ਦੇ ਬਿਲਕੁਲ ਸਾਹਮਣੇ ਜਿੱਥੇ ਨੌ ਸਾਲ ਦੇ ਗੋਬਿੰਦ ਸਿੰਘ ਜੀ ਬੈਠੇ ਸੀ, ਉੱਥੇ ਹੁਣ ਅਕਾਲ ਬੁੰਗਾ ਸਾਹਿਬ ਹੈ। ਨੌ ਸਾਲ ਦਾ ਇੱਕ ਬੱਚਾ ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏ, ਜੇ ਤਾਂ ਕੋਈ ਉਹ ਆਮ ਬੱਚਾ ਹੋਵੇ ਫਿਰ ਤਾਂ ਉਹ ਕੁਝ ਹੋਰ ਸੋਚੇ, ਮਨ ਵਿੱਚ ਉਸਦੇ ਡਰ ਵੀ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਕੀ ਸੀ? ਸੰਸਕਾਰ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਬੁਲਾਇਆ ਤੇ ਐਲਾਨ ਕੀਤਾ ਸੀ ਕਿ ਹੁਣ ਜ਼ੁਲਮ ਦਾ ਮੁਕਾਬਲਾ ਤੇਗ ਨਾਲ ਹੋਊਗਾ, ਹੁਣ ਸਿੱਖ ਸ਼ਸਤਰ ਉਠਾਉਣਗੇ। ਸਿੱਖਾਂ ਨੂੰ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਹੀ ਧਰਤੀ ਤੇ ਜੁਝਾਰੂ ਬਣਾਇਆ। ਨੇੜੇ ਦੇ ਜੰਗਲਾਂ 'ਚ ਸਿੱਖ ਸ਼ਿਕਾਰ ਖੇਡਣ ਜਾਂਦੇ, ਜੰਗਾਂ ਦਾ ਅਭਿਆਸ ਕਰਦੇ। ਗੁਰੂ ਗੋਬਿੰਦ ਸਿੰਘ ਜੀ ਨੂੰ ਨੌ ਸਾਲਾਂ ਦੀ ਉਮਰ 'ਚ ਜਿਸ ਅਸਥਾਨ ਤੇ ਗੁਰਿਆਈ ਸੌਂਪੀ ਗਈ ਸੀ, ਉੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਹੈ ਤੇ ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵੀ ਲਾਉਂਦੇ ਹੁੰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਜਦ ਜਵਾਨ ਹੋਏ ਤਾਂ ਇਹੀ ਕਹਿਲੂਰ ਦੇ ਰਾਜੇ ਭੀਮ ਚੰਦ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕਹਿਲੂਰ ਰਿਆਸਤ ਜਿਹੜੀ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਅਰਜ਼ ਕੀਤੀ ਸੀ ਕਿ ਸਾਡੀ ਰਿਆਸਤ ਨਾ ਛੱਡ ਕੇ ਜਾਓ, ਉਹਦਾ ਪੁੱਤਰ ਸੀ ਭੀਮ ਚੰਦ। ਭੀਮ ਚੰਦ ਦੇ ਪੜਦਾਦੇ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਛਡਾਇਆ ਸੀ। ਇਹਨਾਂ ਪਿੱਛੇ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੀ। ਉਹਦਾ ਇਹਨਾਂ ਮੁੱਲ ਮੋੜਿਆ। ਫਿਰ ਇਹਨਾਂ ਨੇ ਇਹਨਾਂ ਨੂੰ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਇਕੱਲੇ ਨੇ, ਛੋਟੀ ਉਮਰ 'ਚ ਆ। ਇਹਨਾਂ ਨੂੰ ਆਪਣੇ ਵਾਸਤੇ ਇਨਸਿਕਿਉਰਿਟੀ ਮਹਿਸੂਸ ਹੋਣ ਲੱਗੀ। ਇਹ ਤਾਂ ਕਿਉਂਕਿ ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਰਣਜੀਤ ਨਗਾਰਾ ਤਿਆਰ ਕਰ ਲਿਆ ਸੀ। ਹੁਣ ਨਗਾਰੇ ਦਾ ਕੀ ਮਤਲਬ ਸੀ ਉਹਨਾਂ ਸਮਿਆਂ 'ਚ? ਨਗਾਰੇ ਦਾ ਮਤਲਬ ਹੁੰਦਾ ਸੀ ਸਿੱਧਾ ਸਿੱਧਾ ਕਿ ਅਸੀਂ ਆਜ਼ਾਦ ਹਾਂ, ਅਸੀਂ ਕਿਸੇ ਦੇ ਗੁਲਾਮ ਨਹੀਂ, ਅਸੀਂ ਕਿਸੇ ਦੇ ਅੰਡਰ ਨਹੀਂ। ਇਹਦੇ ਤੋਂ ਇਹਨਾਂ ਨੂੰ ਇਹ ਲੱਗਿਆ ਕਿ ਇਹ ਆ ਕੇ ਕਿਤੇ ਸਾਡੇ ਹੀ ਇਲਾਕੇ ਨਾ ਦੱਬ ਲੈਣ। ਹਾਲਾਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪੂਰੀ ਜ਼ਿੰਦਗੀ 'ਚ ਕਿਸੇ ਦੀ ਜ਼ਮੀਨ ਦਾ ਇੱਕ ਇੰਚ ਵੀ ਨਹੀਂ ਦੱਬਿਆ। ਚੌਦਾਂ ਜੰਗਾਂ ਜਿੱਤਣ ਦੇ ਬਾਅਦ ਵੀ ਉਹਨਾਂ ਦੀ ਫੌਜ ਨੇ ਕਿਸੇ ਦਾ ਪਿੱਛਾ ਨਹੀਂ ਕੀਤਾ, ਕਿਸੇ ਦੀ ਜਾ ਕੇ ਜ਼ਮੀਨ ਨਹੀਂ ਦੱਬੀ। ਇਹ ਇਹਨਾਂ ਦੀ ਆਪਣੀ ਇਨਸਿਕਿਉਰਿਟੀ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਭਰ ਜਵਾਨੀ 'ਚ ਜਦੋਂ ਇਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਮਾਤਾ ਗੁਜਰੀ ਤੇ ਬੇਬੇ ਨਾਨਕੀ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਫਿਰ ਇਹ ਚੱਕ ਨਾਨਕੀ ਨਗਰ ਛੱਡਿਆ। ਛੱਡ ਕੇ ਇਹ ਪੌਂਟਾ ਸਾਹਿਬ ਨਗਰ ਵਸਾਇਆ ਤੇ ਉੱਥੇ ਤਿੰਨ ਕੁ ਸਾਲ ਰੁਕੇ।
ਹੁਣ ਜਿਨ੍ਹਾਂ ਨੂੰ ਐ ਲੱਗਦਾ ਕਿ ਗੁਰੂਗੋਬਿੰਦਸਿੰਘਜੀ ਨੇ ਤੇ ਜੰਗਾਂ ਲੜੀਆਂ ਨੇ ਤੇ ਉਹ ਬੜੇ ਗੁੱਸੇ ਵਾਲੇ ਹੋਣਗੇ, ਬੜੇ ਲੜਾਕੇ ਹੋਣਗੇ। ਜੰਗਾਂ ਗੁਰੂਗੋਬਿੰਦਸਿੰਘਜੀ ਨੇ ਮਜਬੂਰੀ 'ਚ ਲੜੀਆਂ ਨੇ। ਪਹਿਲਾ ਆਪਸ਼ਨ ਉਹਨਾਂ ਦਾ ਕਦੇ ਵੀ ਜੰਗ ਨਹੀਂ ਰਿਹਾ। ਪਹਿਲਾ ਆਪਸ਼ਨ ਉਹਨਾਂ ਦਾ ਸਿਰਫ ਸ਼ਾਂਤੀ ਹੀ ਰਿਹਾ। ਉਹ ਇਹ ਸਟੈਪ ਤੋਂ ਪਤਾ ਲੱਗਦਾ ਹੈ ਕਿ ਇਹ ਰੌਲੇ ਝਗੜੇ ਤੋਂ ਦੂਰ ਜਾ ਕੇ ਉਹ ਬੈਠ ਗਏ। ਜਦੋਂ ਇਹਨਾਂ ਦਾ ਹੰਕਾਰ ਟਿਕ ਜਾਵੇਗਾ ਤਾਂ ਉਹਨਾਂ ਸੋਚਿਆ ਕਿ ਉਦੋਂ ਅਸੀਂ ਵਾਪਸ ਆ ਜਾਂਗੇ। ਪਰ ਉੱਥੇ ਜਾ ਕੇ ਵੀ ਗੁਰੂ ਸਾਹਿਬ ਨੂੰ ਇਹਨਾਂ ਨੇ ਸ਼ਾਂਤੀ ਨਾਲ ਨਹੀਂ ਰਹਿਣ ਦਿੱਤਾ। ਉੱਥੇ ਫਿਰ ਗੁਰੂਗੋਬਿੰਦਸਿੰਘਜੀ ਦੀ ਜ਼ਿੰਦਗੀ ਦੀ ਪਹਿਲੀ ਜੰਗ ਹੋਈ ਪਹਾੜੀ ਰਾਜਿਆਂ ਨਾਲ, ਰਾਜਾ ਭੀਮ ਚੰਦ ਹੋਣਾਂ ਨਾਲ, ਤੇ ਬੁਰੇ ਤਰੀਕੇ ਨਾਲ ਫਿਰ ਗੁਰੂਗੋਬਿੰਦਸਿੰਘਜੀ ਨੇ ਇਹਨਾਂ ਨੂੰ ਜੰਗ 'ਚ ਹਰਾਇਆ। ਕੋਈ ਬਹੁਤੀ ਵੱਡੀ ਫੌਜ ਨਹੀਂ ਸੀ ਗੁਰੂਗੋਬਿੰਦਸਿੰਘਜੀ ਕੋਲ, ਨਾ ਹੀ ਕੋਈ ਬਹੁਤੇ ਟ੍ਰੇਨਰ ਫੌਜੀ ਸਨ। ਗੁਰੂ ਹਰਗੋਬਿੰਦ ਸਾਹਿਬ ਇਸ ਤੋਂ ਪਹਿਲਾਂ ਜੰਗਾਂ ਲੜਦੇ ਰਹੇ ਸੀ। ਚਾਰ ਜੰਗਾਂ ਉਹਨਾਂ ਨੇ ਲੜੀਆਂ। ਉਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ, ਇਹ ਗੁਰੂ ਸਾਹਿਬਾਨਾਂ ਨੇ ਜੰਗਾਂ ਨਹੀਂ ਲੜੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਖਰੀ ਜੰਗ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ 'ਚ ਪੰਜਾਹ ਸਾਲ ਤੋਂ ਵੱਧ ਦਾ ਫਰਕ ਹੈ। ਇਹ ਨਹੀਂ ਸੀ ਕਿ ਉਹਨਾਂ ਨੂੰ ਬਣੀ ਬਣਾਈ ਫੌਜ ਮਿਲੀ ਸੀ, ਇਹਨਾਂ ਨੇ ਫੌਜ ਤਿਆਰ ਕੀਤੀ ਸੀ। ਉਹਨਾਂ ਦੀ ਫੌਜ ਦੀ ਗਿਣਤੀ ਦੁੱਗਣੀ ਤਿੱਗਣੀ ਸੀ ਗੁਰੂਗੋਬਿੰਦਸਿੰਘਜੀ ਦੀ ਫੌਜ ਤੋਂ, ਪਰ ਫਿਰ ਵੀ ਬੁਰੇ ਤਰੀਕੇ ਨਾਲ ਗੁਰੂਗੋਬਿੰਦਸਿੰਘਜੀ ਨੇ ਉਹਨਾਂ ਦੀ ਫੌਜ ਨੂੰ ਹਰਾਇਆ। ਭਰ ਜਵਾਨੀ 'ਚ ਭੰਗਾਣੀ ਦੀ ਜੰਗ ਜਿੱਤੀ, ਆਪਣੀ ਜ਼ਿੰਦਗੀ ਦੀ ਪਹਿਲੀ ਜੰਗ। ਜੰਗ ਜਿੱਤ ਕੇ ਫਿਰ ਉਹ ਚੱਕਨਾਨਕੀ ਵਾਪਸ ਆਏ। ਉਦੋਂ ਫਿਰ ਇਹ ਸਾਰੇ ਪਹਾੜੀ ਇਲਾਕਿਆਂ 'ਚ ਬਾਈ ਧਾਰ ਦੇ ਰਾਜਿਆਂ 'ਚ ਗੁਰੂਗੋਬਿੰਦਸਿੰਘਜੀ ਦੇ ਨਾਮ ਦਾ ਡੰਕਾ ਵੱਜਣ ਲੱਗ ਪਿਆ। ਪਹਿਲਾਂ ਤਾਂ ਇਹ ਅੰਡਰ ਐਸਟੀਮੇਟ ਹੀ ਸਾਰਾ ਕੁਝ ਕਰਦੇ ਸੀ, ਫਿਰ ਇੱਕ ਤਰੀਕੇ ਨਾਲ ਇਹਨਾਂ ਦੇ ਮਨਾਂ ਵਿੱਚ ਖੌਫ ਪੈਦਾ ਹੋਇਆ। ਜਦੋਂ ਗੁਰੂਗੋਬਿੰਦਸਿੰਘਜੀ ਫਿਰ ਸੋਲਾਂ ਸੌ ਉਨਾਨਵੇਂ 'ਚ ਵਾਪਸ ਆਏ ਚੱਕਨਾਨਕੀ, ਫਿਰ ਆ ਕੇ ਉਹਨਾਂ ਨੇ ਚੱਕਨਾਨਕੀ ਦੇ ਨਾਲ ਅਨੰਦਪੁਰ ਨਗਰ ਵਸਾਇਆ, ਜਿਹੜਾ ਕਿ ਉਹ ਆਪਣੀ ਬਾਣੀ 'ਚ ਕਹਿੰਦੇ ਨੇ, ਜੁੱਧ ਜੀਤ ਆਏ ਜਬੇ ਟਿਕੇ ਨਾ ਤਿੰਨ ਪਾਉ ਕਹਿਲੂਰ ਮੇ ਬਾਂਧਿਓ ਆਣ ਅਨੰਦਪੁਰ ਗਾਉਂ। ਯਾਨੀ ਕਿ ਕੋਹਿਲੂਰ ਦੀ ਰਿਆਸਤ 'ਚ ਇੱਕ ਪਿੰਡ ਬਣਿਆ ਜਿਸ ਦਾ ਨਾਂ ਉਹਨਾਂ ਨੇ ਰੱਖਿਆ ਅਨੰਦਪੁਰ। ਇਸ ਤਰ੍ਹਾਂ ਚੱਕਨਾਨਕੀ ਹੀ ਅਨੰਦਪੁਰ ਨਹੀਂ ਹੈ। ਹੁਣ ਗੁਰੂਗੋਬਿੰਦਸਿੰਘਜੀ ਨੇ ਚੱਕਨਾਨਕੀ ਦੇ ਨਾਲ ਤਿੰਨ ਹੋਰ ਪਿੰਡਾਂ ਦੀ ਜ਼ਮੀਨ ਖਰੀਦੀ, ਮਾਖੋਵਾਲ, ਅਗਮਪੁਰ ਤੇ ਤਾਰਾਪੁਰ। ਕਿਉਂਕਿ ਗੁਰੂਗੋਬਿੰਦਸਿੰਘਜੀ ਦੀ ਪਹਿਲੀ ਜੰਗ ਤੋਂ ਬਾਅਦ ਰਾਜਾ ਭੀਮ ਚੰਦ ਦੀ ਜਿਹੜੀ ਮਾਤਾ ਸੀ ਰਾਣੀ ਚੰਪਾ, ਉਸ ਨੂੰ ਬੜਾ ਦੁੱਖ ਲੱਗਿਆ ਤੇ ਉਸਨੇ ਫਿਰ ਰਾਜਾ ਭੀਮ ਚੰਦ ਨੂੰ ਭੇਜ ਕੇ ਗੁਰੂਗੋਬਿੰਦਸਿੰਘਜੀ ਨਾਲ ਸਮਝੌਤਾ ਕਰਵਾਇਆ। ਗੁਰੂਗੋਬਿੰਦਸਿੰਘਜੀ ਨੇ ਫਿਰ ਰਾਣੀ ਚੰਪਾ ਤੋਂ ਇਹ ਇਲਾਕਿਆਂ ਦੀ ਜ਼ਮੀਨ ਖਰੀਦੀ ਸੀ ਤੇ ਚੱਕਨਾਨਕੀ ਦੇ ਨਾਲ ਫਿਰ ਅਨੰਦਪੁਰ ਨਗਰ ਵਸਾਇਆ ਸੀ।
ਜਿੱਥੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਹੈ ਤੇ ਗੁਰੂ ਕੀ ਮਹਿਲ ਨੇ, ਉਹ ਇਲਾਕਾ ਚੱਕਨਾਨਕੀ ਦਾ ਸੀ ਉਦੋਂ। ਉੱਪਰ ਨੂੰ ਆ ਜਾਂਦੇ ਆ ਕੇਸਗੜ੍ਹ ਦੀ ਜਿਹੜੀ ਪਹਾੜੀ, ਕੇਸਗੜ੍ਹ ਦੀ ਪਹਾੜੀ ਦੇ ਨਾਲ ਇੱਕ ਹੋਰ ਪਹਾੜੀ ਸੀ, ਉਸ ਨੂੰ ਕਹਿੰਦੇ ਸੀ ਤੰਬੂ ਵਾਲੀ ਪਹਾੜੀ। ਉਹ ਕਿਉਂ ਕਹਿੰਦੇ ਸੀ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਚੱਕਨਾਨਕੀ ਦੇ ਨਾਲ ਫਿਰ ਅਨੰਦਪੁਰ ਨਗਰ ਵਸਾਇਆ। ਸਭ ਤੋਂ ਪਹਿਲਾਂ ਜਿਹੜਾ ਕੰਮ ਗੁਰੂਗੋਬਿੰਦਸਿੰਘਜੀ ਨੇ ਕੀਤਾ, ਉਹ ਸੀ ਇਸ ਨੂੰ ਹੋਰ ਸੁਰੱਖਿਅਤ ਬਣਾਉਣ ਦਾ, ਕਿਉਂਕਿ ਗੁਰੂਗੋਬਿੰਦਸਿੰਘਜੀ ਨੂੰ ਪਤਾ ਸੀ ਕਿ ਪਹਿਲਾਂ ਤਾਂ ਸਿਰਫ ਮੁਗਲਾਂ ਦਾ ਡਰ ਸੀ ਕਿ ਮੁਗਲਾਂ ਨਾਲ ਜੰਗ ਹੋ ਸਕਦੀ ਹੈ, ਨਾਲ ਦੀ ਨਾਲ ਹੁਣ ਪਹਾੜੀ ਰਾਜੇ ਵੀ ਦੁਸ਼ਮਣ ਬਣ ਗਏ ਹਨ। ਫਿਰ ਗੁਰੂਗੋਬਿੰਦਸਿੰਘਜੀ ਨੇ ਸਭ ਤੋਂ ਪਹਿਲਾਂ ਤਾਂ ਇੱਥੇ ਸ਼ਸਤਰਾਂ ਦਾ ਇੱਕ ਕਾਰਖਾਨਾ ਲਾਇਆ। ਜੰਗਾਂ ਯੁੱਧਾਂ ਵਾਸਤੇ ਸ਼ਸਤਰਾਂ ਦੀ ਲੋੜ ਹੁੰਦੀ ਹੈ। ਆਪਣੀ ਫੌਜ ਲਈ ਸ਼ਸਤਰਾਂ ਨੂੰ ਤਿਆਰ ਕਰਨ ਵਾਸਤੇ ਉਹਨਾਂ ਨੇ ਇੱਕ ਕਾਰਖਾਨਾ ਲਾਇਆ। ਉਸ ਦੇ ਲਈ ਬਣਾਇਆ ਗਿਆ ਲੋਹਗੜ੍ਹ ਕਿਲ੍ਹਾ। ਹੁਣ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ ਕਿੰਨੇ ਕਿਲ੍ਹੇ ਗੁਰੂਗੋਬਿੰਦਸਿੰਘਜੀ ਨੇ ਬਣਾਏ ਸੀ ਅਨੰਦਪੁਰਸਾਹਿਬ, ਕਿਹੜੇ ਕਿਲ੍ਹੇ ਦੀ ਕੀ ਖਾਸੀਅਤ ਸੀ ਤੇ ਕਿਹੜੇ ਕਿਲ੍ਹੇ ਦੀ ਲੋਕੇਸ਼ਨ ਕਿਹੜੀ ਸੀ। ਹੁਣ ਨਗਰ ਆ ਗਿਆ ਅਨੰਦਪੁਰਸਾਹਿਬ, ਉਸ ਦੀ ਬਾਉਂਡਰੀ ਤੇ ਕਿਲ੍ਹੇ ਬਣਾਏ ਗਏ ਸੀ। ਪਹਿਲਾ ਕਿਲ੍ਹਾ ਸੀ ਜਿਹੜਾ ਉਹ ਸਤਲੁਜ ਦਰਿਆ ਵੱਲ ਬਣਾਇਆ ਗਿਆ ਸੀ। ਜਿਹੜੀ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਆ, ਉਸ ਦੇ ਨਾਲ ਇੱਕ ਹੋਰ ਪਹਾੜੀ ਸੀ, ਉਸ ਦੇ ਨਾਲ ਬਣਾਇਆ ਗਿਆ ਕਿਲ੍ਹਾ ਆਨੰਦਗੜ੍ਹ, ਜਿਸ ਦੇ ਨਾਲ ਸਤਲੁਜ ਦਰਿਆ ਵਗਦਾ ਸੀ। ਦੂਜੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਲੋਹਗੜ੍ਹ, ਜਿਹੜਾ ਸ਼ਸਤਰਾਂ ਦਾ ਕਾਰਖਾਨਾ ਸੀ। ਤੀਜੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਅਗੰਮਗੜ੍ਹ, ਜਿਸ ਨੂੰ ਹੁਣ ਕਿਲ੍ਹਾ ਹੂਲਗੜ੍ਹ ਵੀ ਕਹਿ ਦਿੰਦੇ ਆ। ਚੌਥੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਫਤਿਹਗੜ੍ਹ ਤੇ ਪੰਜਵਾਂ ਕਿਲ੍ਹਾ ਬਣਾਇਆ ਗਿਆ ਸੀ ਕਿਲ੍ਹਾ ਤਾਰਾਗੜ੍ਹ, ਜਿਹੜਾ ਅਨੰਦਪੁਰਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਹੈ। ਹੁਣ ਜਿਹੜਾ ਕਿਲ੍ਹਾ ਤਾਰਾਗੜ੍ਹ ਹੈ, ਉਹ ਰੱਖਿਆ ਕਰਦਾ ਸੀ ਪਹਾੜੀ ਇਲਾਕੇ ਤੋਂ, ਕਹਿਲੂਰ ਬਿਲਾਸਪੁਰ ਤੇ ਨਜ਼ਰ ਰੱਖਣ ਲਈ ਉਹ ਕਿਲ੍ਹਾ ਬਣਾਇਆ ਗਿਆ ਸੀ। ਅਨੰਦਪੁਰਸਾਹਿਬ ਤੇ ਜਿਹੜਾ ਪਹਿਲਾ ਹਮਲਾ ਹੋਇਆ ਸੀ, ਉਹ ਤਾਰਾਗੜ੍ਹ ਕਿਲ੍ਹੇ ਤੇ ਹੀ ਹੋਇਆ ਸੀ। ਹੁਣ ਇਹ ਪੰਜੇ ਕਿਲ੍ਹੇ ਨੇ ਜਿਹੜੇ ਅਨੰਦਪੁਰ ਨਗਰ ਦੀ ਰਾਖੀ ਕਰਨ ਲਈ ਬਣਾਏ ਗਏ ਸੀ। ਹੁਣ ਕਈ ਇਤਿਹਾਸਕਾਰ ਇੱਥੇ ਕੇਸਗੜ੍ਹ ਸਾਹਿਬ ਨੂੰ ਵੀ ਇੱਕ ਕਿਲ੍ਹਾ ਕਹਿ ਦਿੰਦੇ ਨੇ, ਜਿੱਥੇ ਗੁਰੂਗੋਬਿੰਦਸਿੰਘਜੀ ਨੇ ਖਾਲਸਾ ਪ੍ਰਗਟ ਕੀਤਾ ਸੀ, ਜਿੱਥੇ ਹੁਣ ਸਿੱਖਾਂ ਦਾ ਇੱਕ ਤਖਤ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੋਲਾਂ ਸੌ ਨੜਿਨਵੇਂ ਵਿੱਚ ਆਪਾਂ ਪੜ੍ਹਦੇ ਹਾਂ ਕਿ ਇੱਕ ਪਹਾੜੀ ਦੇ ਉੱਤੇ ਗੁਰੂਗੋਬਿੰਦਸਿੰਘਜੀ ਦਾ ਦੀਵਾਨ ਸਜਿਆ ਹੋਇਆ ਤੇ ਸਾਹਮਣੇ ਚਾਲੀ ਪੰਜਾਹ ਹਜ਼ਾਰ ਦੀ ਗਿਣਤੀ 'ਚ ਸਿੱਖ ਨੇ। ਉੱਥੇ ਗੁਰੂਗੋਬਿੰਦਸਿੰਘਜੀ ਨੇ ਸਿੱਖਾਂ ਦੇ ਸੀਸ ਮੰਗੇ ਸੀ। ਉਹ ਜਗ੍ਹਾ ਹੈ ਕੇਸਗੜ੍ਹ ਸਾਹਿਬ ਵਾਲੀ ਪਹਾੜੀ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਉੱਥੇ ਵੀ ਇੱਕ ਕਿਲ੍ਹਾ ਸੀ, ਇਸ ਹਿਸਾਬ ਨਾਲ ਹੁਣ ਛੇ ਕਿਲ੍ਹੇ ਹੋ ਗਏ। ਸਿੱਖਇਤਿਹਾਸ ਜੇ ਆਪਾਂ ਫਰੋਲ ਕੇ ਦੇਖੀਏ ਤਾਂ ਜਿਹੜੇ ਬਾਂਡਰੀ ਤੇ ਕਿਲ੍ਹੇ ਨੇ, ਸਭ ਤੇ ਇੱਕ ਇੱਕ ਵਾਰ ਹਮਲਾ ਹੋਇਆ ਹੈ, ਪਰ ਕਿਲ੍ਹਾ ਕੇਸਗੜ੍ਹ ਸਾਹਿਬ, ਜਿਸ ਦੀ ਰਾਖੀ ਲਈ ਇਹ ਪੰਜ ਕਿਲ੍ਹੇ ਬਣਾਏ ਗਏ ਸੀ, ਇੰਨੇ ਹਮਲਿਆਂ ਦੇ ਬਾਵਜੂਦ ਇੱਕ ਮੁਗਲ ਸਿਪਾਹੀ ਵੀ ਕਿਲ੍ਹਾ ਕੇਸਗੜ੍ਹ ਸਾਹਿਬ ਤੱਕ ਪਹੁੰਚ ਨਹੀਂ ਸਕਿਆ, ਯਾਨੀ ਕਿ ਅਨੰਦਪੁਰ ਨਗਰ ਦੇ ਅੰਦਰ ਪੈਰ ਨਹੀਂ ਰੱਖ ਸਕਿਆ। ਇੰਨੀ ਤਕੜੀ ਯੋਜਨਾ ਦੇ ਨਾਲ ਗੁਰੂਗੋਬਿੰਦਸਿੰਘਜੀ ਨੇ ਕਿਲ੍ਹੇ ਬਣਾਏ ਸੀ। ਸਭ ਤੋਂ ਪਹਿਲਾਂ ਜਿਹੜਾ ਕਿਲ੍ਹਾ ਬਣਨਾ ਸ਼ੁਰੂ ਹੋਇਆ ਸੀ, ਉਹ ਸੀ ਕਿਲ੍ਹਾ ਆਨੰਦਗੜ੍ਹ। ਕਿਲ੍ਹਾ ਆਨੰਦਗੜ੍ਹ ਸੋਲਾਂ ਸੌ ਉਨਾਨਵੇਂ ਵਿੱਚ ਬਣਨਾ ਸ਼ੁਰੂ ਹੋਇਆ ਸੀ, ਯਾਨੀ ਕਿ ਖਾਲਸਾ ਰਾਜ ਦੀ ਸਥਾਪਨਾ ਤੋਂ ਦਸ ਸਾਲ ਪਹਿਲਾਂ। ਇਹ ਇੱਕ ਜੰਗੀ ਕਿਲ੍ਹਾ ਸੀ, ਇੱਕ ਬਹੁਤ ਹੀ ਮਜ਼ਬੂਤ ਕਿਲ੍ਹਾ ਸੀ। ਸਾਰੇ ਇਲਾਕਿਆਂ 'ਚੋਂ ਸਭ ਤੋਂ ਵੱਧ ਮਜ਼ਬੂਤ ਕਿਲ੍ਹਾ ਆਨੰਦਗੜ੍ਹ ਦਾ ਕਿਲ੍ਹਾ ਸੀ ਤੇ ਸਭ ਤੋਂ ਵੱਧ ਸੇਫ ਵੀ ਸੀ। ਕਿਲ੍ਹਾ ਆਨੰਦਗੜ੍ਹ ਸਾਹਿਬ ਹੁਣ ਵੀ ਜੇ ਤੁਸੀਂ ਦੇਖੋ, ਉਸ ਦੇ ਬਿਲਕੁਲ ਨਾਲ ਸੀ ਇੱਕ ਤੰਬੂ ਵਾਲੀ ਪਹਾੜੀ। ਉਸ ਨੂੰ ਤੰਬੂ ਵਾਲੀ ਪਹਾੜੀ ਕਿਉਂ ਕਹਿੰਦੇ ਸੀ? ਜਦੋਂ ਗੁਰੂਗੋਬਿੰਦਸਿੰਘਜੀ ਨੇ ਸੋਲਾਂ ਸੌ ਨੜਿਨਵੇਂ 'ਚ ਖਾਲਸਾ ਪ੍ਰਗਟ ਕੀਤਾ ਸੀ ਤਾਂ ਉਹ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਤੇ ਕੀਤਾ ਸੀ। ਉਸ ਦੇ ਬਿਲਕੁਲ ਨਾਲ ਇੱਕ ਹੋਰ ਪਹਾੜੀ ਸੀ, ਉਸ ਦੇ ਤੇ ਇੱਕ ਤੰਬੂ ਲੱਗਿਆ ਹੋਇਆ ਸੀ। ਉਸ ਦੇ ਨਾਲ ਬਣਾਇਆ ਗਿਆ ਸੀ ਕਿਲ੍ਹਾ ਆਨੰਦਗੜ੍ਹ ਸਾਹਿਬ। ਹੁਣ ਕਿਲ੍ਹੇ ਆਨੰਦਗੜ੍ਹ ਸਾਹਿਬ ਦੇ ਇੱਧਰ ਵੀ ਖਾਈ ਸੀ ਤੇ ਉੱਧਰ ਵੀ ਖਾਈ ਸੀ। ਇੱਕ ਪਾਸੇ ਸਤਲੁਜ ਵਗਦਾ ਸੀ, ਜਿੱਥੋਂ ਜਿਹੜੀ ਫੌਜ ਸੀ ਉਹ ਪਾਣੀ ਲੈਂਦੀ ਸੀ। ਗੁਰੂਗੋਬਿੰਦਸਿੰਘਜੀ ਵੀ ਜ਼ਿਆਦਾਤਰ ਕਿਲ੍ਹਾ ਆਨੰਦਗੜ੍ਹ ਸਾਹਿਬ ਵਿੱਚ ਹੀ ਰਹਿੰਦੇ ਸੀ। ਦੂਸਰਾ ਜਿਹੜਾ ਕਿਲ੍ਹਾ ਹੈ ਉਹ ਸੀ ਕਿਲ੍ਹਾ ਲੋਹਗੜ੍ਹ। ਉਹ ਅਸਲ 'ਚ ਸ਼ਸਤਰ ਬਣਾਉਣ ਦਾ ਇੱਕ ਕਾਰਖਾਨਾ ਸੀ। ਇਸ ਕਿਲ੍ਹੇ ਦਾ ਦਰਵਾਜ਼ਾ ਬਹੁਤ ਜ਼ਿਆਦਾ ਮਜ਼ਬੂਤ ਬਣਾਇਆ ਗਿਆ ਸੀ ਕਿ ਕੋਈ ਵੀ ਪਹਾੜੀ ਜਾਂ ਕੋਈ ਮੁਗਲ ਆ ਕੇ ਉਸ ਦਰਵਾਜ਼ੇ ਨੂੰ ਤੋੜ ਕੇ ਸ਼ਸਤਰ ਨਾ ਲੁੱਟ ਕੇ ਲੈ ਜਾਣ। ਇਸ ਕਰਕੇ ਫਿਰ ਹਾਥੀ ਨੂੰ ਲੋਹੇ 'ਚ ਮੜ੍ਹ ਕੇ ਉਸ ਹਾਥੀ ਨੂੰ ਦੋ ਸੌ ਲੀਟਰ ਸ਼ਰਾਬ ਪਿਆ ਕੇ ਲੋਹਗੜ੍ਹ ਦੇ ਕਿਲ੍ਹੇ ਵੱਲ ਨੂੰ ਭੇਜਿਆ ਸੀ ਤੇ ਉਹ ਹਾਥੀ ਦਰਵਾਜ਼ਾ ਤੋੜ ਸਕੇ ਤੇ ਅਸੀਂ ਜਾ ਕੇ ਲੁੱਟ ਲਈਏ ਸ਼ਸਤਰ। ਇੱਥੇ ਹੀ ਫਿਰ ਗੁਰੂਗੋਬਿੰਦਸਿੰਘਜੀ ਨੇ ਨਾਗਣੀ ਸੌਂਪੀ ਸੀ ਭਾਈ ਬਚਿੱਤਰ ਸਿੰਘ ਨੂੰ। ਭਾਈ ਬਚਿੱਤਰ ਸਿੰਘ ਜੀ ਨੇ ਫਿਰ ਉਹ ਹਾਥੀ ਦੇ ਨਾਗਣੀ ਮਾਰ ਕੇ ਤੇ ਭਾਈ ਉਦੇ ਸਿੰਘ ਜੀ ਨੇ ਕਰਪੇ ਬਰਛੇ ਨਾਲ ਉਹ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂਗੋਬਿੰਦਸਿੰਘਜੀ ਨੂੰ ਇਸ ਕਿਲ੍ਹੇ 'ਚ ਹੀ ਉਹਨਾਂ ਦੇ ਚਰਨਾਂ ਵਿੱਚ ਲਿਆਣ ਕੇ ਰੱਖਿਆ ਸੀ। ਤੀਸਰਾ ਜਿਹੜਾ ਕਿਲ੍ਹਾ ਸੀ ਉਹ ਕਿਲ੍ਹਾ ਅਗੰਮਗੜ੍ਹ, ਜਿਸ ਨੂੰ ਕਿਲ੍ਹਾ ਹੋਲਗੜ੍ਹ ਵੀ ਕਹਿ ਦਿੰਦੇ ਆ, ਜਿੱਥੋਂ ਗੁਰੂਗੋਬਿੰਦਸਿੰਘਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ। ਹੁਣ ਜਿਹੜਾ ਕਿਲ੍ਹਾ ਅਗੰਮਗੜ੍ਹ ਸੀ ਜਾਂ ਕਿਲ੍ਹਾ ਹੋਲਗੜ੍ਹ ਸੀ, ਉਹ ਬਹੁਤ ਖੁੱਲ੍ਹਾ ਏਰੀਆ ਸੀ। ਉੱਥੇ ਗੁਰੂਗੋਬਿੰਦਸਿੰਘਜੀ ਖਾਲਸਾ ਫੌਜ ਦੇ ਜੰਗੀ ਅਭਿਆਸ ਕਰਵਾਉਂਦੇ ਸੀ। ਉਸ ਤੋਂ ਬਾਅਦ ਆਉਂਦਾ ਕਿਲ੍ਹਾ ਫਤਿਹਗੜ੍ਹ ਸਾਹਿਬ।
ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਮ ਤੇ ਇਹ ਕਿਲ੍ਹਾ ਬਣਾਇਆ ਗਿਆ ਸੀ। ਹੁਣ ਜੇ ਆਪਾਂ ਗੱਲ ਕਰੀਏ ਗੁਰੂਗੋਬਿੰਦਸਿੰਘਜੀ ਦੇ ਵੇਲੇ ਅਨੰਦਪੁਰ ਨਗਰ 'ਚ ਕਿਹੋ ਜਿਹਾ ਮਾਹੌਲ ਸੀ, ਦੂਰੋਂ ਦੂਰੋਂ ਸੰਗਤ ਆਉਂਦੀ ਸੀ। ਰਾਜੇ ਮਹਾਰਾਜੇ ਗੁਰੂਗੋਬਿੰਦਸਿੰਘਜੀ ਦੇ ਦਰਸ਼ਨ ਕਰਨ ਲਈ ਆਉਂਦੇ ਸੀ ਤੇ ਮਹਿੰਗੇ ਮਹਿੰਗੇ ਤੋਹਫੇ ਲੈ ਕੇ ਆਉਂਦੇ ਸੀ। ਮਾਹੌਲ ਅਨੰਦਪੁਰ ਨਗਰ 'ਚ ਪੂਰੀ ਚੜ੍ਹਦੀ ਕਲਾ ਵਾਲਾ ਸੀ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੁੰਦੇ ਸੀ ਤੇ ਲੰਗਰਾਂ ਦੀ ਨਿਗਰਾਨੀ ਗੁਰੂਗੋਬਿੰਦਸਿੰਘਜੀ ਆਪ ਰੱਖਦੇ ਸੀ। ਸ਼ਸਤਰਾਂ ਵਾਲੇ ਯੋਧੇ ਗਲੀਆਂ 'ਚ ਇੱਧਰ ਉੱਧਰ ਘੁੰਮਦੇ ਰਹਿੰਦੇ ਸੀ। ਕੋਈ ਦੁਖੀ ਨਹੀਂ ਸੀ, ਕਿਸੇ ਤੇ ਕੋਈ ਜ਼ੁਲਮ ਨਹੀਂ ਸੀ ਹੁੰਦਾ। ਗੁਰੂਗੋਬਿੰਦਸਿੰਘਜੀ ਆਪ ਕਿੱਥੇ ਰਹਿੰਦੇ ਸੀ? ਜ਼ਿਆਦਾਤਰ ਗੁਰੂਗੋਬਿੰਦਸਿੰਘਜੀ ਆਨੰਦਗੜ੍ਹ ਕਿਲ੍ਹੇ 'ਚ ਰਹਿੰਦੇ ਸੀ ਤੇ ਉੱਥੇ ਦਰਬਾਰ ਵੀ ਲਾਉਂਦੇ ਸੀ। ਬਾਕੀ ਕਿਲ੍ਹਿਆਂ 'ਚ ਗੁਰੂਗੋਬਿੰਦਸਿੰਘਜੀ ਜਾਂਦੇ ਰਹਿੰਦੇ ਸੀ, ਜੰਗੀ ਅਭਿਆਸ ਕਰਵਾਉਂਦੇ ਸੀ। ਕਿਲ੍ਹਾ ਅਗੰਮਗੜ੍ਹ 'ਚ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਰਹਿੰਦਾ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਰਹਿੰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਉੱਥੇ ਹੋਇਆ। ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ ਘਰ ਸੀ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵੀ ਲਾਉਂਦੇ ਸੀ, ਸੰਗਤਾਂ ਨੂੰ ਵੀ ਮਿਲਦੇ ਸੀ। ਗੁਰੂ ਕੇ ਮਹਿਲ ਦੇ ਅੰਦਰ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਚੜ੍ਹੀ ਹੋਣੀ ਆ। ਛੋਟੇ ਸਾਹਿਬਜ਼ਾਦੇ ਆਪਣੇ ਨਿੱਕੇ ਨਿੱਕੇ ਪੈਰਾਂ ਨਾਲ ਇੱਧਰ ਉੱਧਰ ਖੇਡਦੇ ਫਿਰਦੇ ਹੋਣਗੇ। ਮਾਤਾ ਗੁਜਰੀ ਆਪਣੀ ਗੋਦੀ 'ਚ ਆਪਣੇ ਪੋਤਿਆਂ ਨੂੰ ਲਾਡ ਲਡਾਉਂਦੇ ਹੋਣਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਬਹੁਤ ਖੁਸ਼ੀਆਂ ਖੇੜਿਆਂ ਨਾਲ ਰਹਿੰਦਾ ਸੀ ਤੇ ਇੱਕ ਦਿਨ ਇਹ ਘਰ ਤੇ ਇਹ ਨਗਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਜਾਣਾ ਪਿਆ ਸੀ। ਆਨੰਦਾਂ ਦੀ ਪੁਰੀ ਅਨੰਦਪੁਰ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੂਰ ਜਾਣਾ ਪਿਆ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੱਤ ਮਹੀਨਿਆਂ ਦੇ ਘੇਰੇ ਤੋਂ ਬਾਅਦ ਸਿੱਖਾਂ ਦੀਆਂ ਬੇਨਤੀਆਂ ਕਬੂਲਦਿਆਂ ਅਨੰਦਪੁਰ ਨਗਰ ਛੱਡਣ ਦਾ ਫੈਸਲਾ ਲਿਆ ਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਦੇ ਕਿਲ੍ਹੇ ਤੋਂ ਫਿਰ ਇੱਕ ਆਖਰੀ ਗੇੜਾ ਲਾਇਆ ਸੀ ਅਨੰਦਪੁਰ ਨਗਰ 'ਚ, ਆਪਣੇ ਪਿਆਰੇ ਨਗਰ 'ਚ। ਇੱਕ ਆਖਰੀ ਵਾਰ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਨੇ ਸੀਸਗੰਜ ਸਾਹਿਬ ਵਾਲੇ ਥਾਂ ਤੇ, ਜਿੱਥੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਹੋਇਆ ਸੀ। ਉੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਕੀਤੀ ਸੀ। ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਇਸ ਨਗਰ ਨੂੰ ਐਸਾ ਛੱਡਿਆ ਕਿ ਦੁਬਾਰਾ ਫਿਰ ਕਦੀ ਉੱਥੇ ਕਦਮ ਨਹੀਂ ਪਾਏ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਨਗਰ ਛੱਡਣ ਤੋਂ ਬਾਅਦ ਪਹਾੜੀ ਫੌਜਾਂ ਅਤੇ ਇਹਨਾਂ ਜ਼ਾਲਮਾਂ ਨੇ ਸਾਰੇ ਕਿਲ੍ਹੇ ਢਹਿ ਢੇਰੀ ਕਰ ਦਿੱਤੇ, ਪੂਰੇ ਨਗਰ ਨੂੰ ਉਜਾੜ ਦਿੱਤਾ ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਆ ਕੇ ਇੱਥੇ ਨਾ ਵਸਣ। ਪਰ ਅੱਜ GuruGobindSinghJi ਦਾ ਉਹ ਨਗਰ ਪੂਰੀ ਸ਼ਾਨ ਨਾਲ ਵਸ ਰਿਹਾ ਹੈ। ਖਾਲਸਾ ਪੰਥ, ਉਹਨਾਂ ਦਾ ਆਪਣਾ ਪਰਿਵਾਰ ਇਸ ਨੂੰ ਆਪਣਾ ਘਰ ਸਮਝਦਾ ਹੈ ਅਤੇ ਰਹਿੰਦੀ ਦੁਨੀਆ ਤੱਕ ਸਮਝਦਾ ਰਹੇਗਾ। ਅੱਜ ਵੀ ਉੱਥੇ ਚੜ੍ਹਦੀ ਕਲਾ 'ਚ ਸਿੰਘ ਨੇ, ਪਰ ਜਿਹੜੇ ਲੋਕਾਂ ਨੇ ਅਨੰਦਪੁਰ ਨੂੰ ਉਜਾੜਨਾ ਚਾਹਿਆ, ਉਹ ਕਿੱਥੇ ਨੇ ਅੱਜ? ਕਿੱਥੇ ਆ ਉਹ ਬਿਲਾਸਪੁਰ, ਕਿੱਥੇ ਆ ਉਹ ਰਿਆਸਤ ਜਿਹੜੇ ਕਹਿੰਦੇ ਸੀ ਕਿ ਛੱਡੋ ਅਨੰਦਪੁਰ, ਖਾਲੀ ਕਰੋ? ਉਹ ਬਿਲਾਸਪੁਰ ਇਲਾਕਾ ਹੈ ਹੀ ਨਹੀਂ ਅੱਜ। ਗੋਬਿੰਦ ਸਾਗਰ ਜਿਹੜੀ ਡੈਮ ਆ, ਉਹਦੇ ਵਿੱਚ ਹੀ ਉਹ ਸਮਾ ਗਿਆ ਹੈ। ਉਹ ਬਿਲਾਸਪੁਰ ਪੂਰਾ ਦਾ ਪੂਰਾ। ਹੁਣ ਜਿਹੜਾ ਬਿਲਾਸਪੁਰ ਹੈ, ਉਹ ਬਾਅਦ ਚ ਵਸਿਆ ਹੋਇਆ ਬਿਲਾਸਪੁਰ ਹੈ। ਉਹ ਪੁਰਾਣੇ ਬਿਲਾਸਪੁਰ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ। GuruGobindSinghJi ਦਾ ਪਰਿਵਾਰ ਅੱਜ ਵੀ ਪੂਰੀ ਦੁਨੀਆ 'ਚ ਫੈਲਿਆ ਹੋਇਆ ਹੈ, ਪਰ ਕਿੱਥੇ ਉਹ ਰਾਜਾ ਭੀਮ ਚੰਦ ਦੇ ਵੰਸ਼, ਉਹ ਦੇਖਿਆ ਵੀ ਨਹੀਂ ਦੇਖਦੇ। ਇਹ ਸੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਾ ਇਤਿਹਾਸ, ਜਿਹੜਾ GuruGobindSinghJi ਦਾ ਆਪਣਾ ਘਰ ਸੀ, ਜਿੱਥੇ ਉਹ ਖਾਲਸੇ ਪੰਥ ਦੀ ਸਿਰਜਣਾ ਕਰਦੇ ਨੇ, ਜਿੱਥੇ ਉਹਨਾਂ ਦਾ ਪਰਿਵਾਰ ਵਧਿਆ ਤੇ ਫੁੱਲਿਆ ਅਤੇ ਜਿਸ ਨਗਰ ਨੂੰ ਛੱਡ ਕੇ ਇਸ ਤਰ੍ਹਾਂ ਗਏ ਕਿ ਦੁਬਾਰਾ ਕਦੀ ਵਾਪਸ ਉਸ ਨਗਰ ਵਿੱਚ ਨਹੀਂ ਆ ਸਕੇ, ਪਰ ਉਹਨਾਂ ਦਾ ਆਪਣਾ ਖਾਲਸਾ ਅੱਜ ਵੀ ਇਸ ਧਰਤੀ ਉੱਪਰ ਖੁਸ਼ੀਆਂ ਨਾਲ ਹੱਸਦਾ ਵਸਦਾ ਹੈ। ਇਹ ਖਾਲਸੇ ਦੀ ਜਨਮ ਭੂਮੀ ਦਾ ਇਤਿਹਾਸ ਹੈ, ਜਿਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।